ਮੂਸੇਵਾਲੇ ਦੀ ਸਮਾਧ ਦੇ ਉੱਪਰ ਹੋ ਰਹੇ ਨੇ ਵੱਡੇ ਬਦਲਾਵ, ਕੰਮ ਚੱਲ ਰਿਹਾ ਹੈ ਜ਼ੋਰਾਂ ਤੇ। ਆਉਣ ਵਾਲੇ ਦਿਨਾਂ ਦੇ ਵਿੱਚ ਸਭ ਕੁਝ ਬਦਲ ਜਾਵੇਗਾ ਸਿੱਧੂ ਮੂਸੇਵਾਲੇ ਦੀ ਸਮਾਧ ਦੇ ਉੱਪਰ।
ਲਓ ਬਾਈ, ਖੜੇ ਆ ਸਿੱਧੂ ਬਾਈ ਦੀ ਸਮਾਧ ਦੇ ਉੱਪਰ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਪਿੱਛੇ ਕਿ ਕਈ ਬਦਲਾਵ ਕਰੇ ਗਏ ਨੇ, ਉਰੇ ਕੰਮ ਵੀ ਚੱਲ ਰਿਹਾ ਹਲੇ। ਸਾਰਾ ਦਿਖਾਉਂਦੇ ਆ ਕਿ ਆਖਰ ਕਿੱਥੇ ਕਿੱਥੇ ਕੀ ਕੀ ਬਦਲਾਵ ਹੋ ਰਹੇ ਨੇ ਨਾ। ਪਿੱਛੇ ਤੁਸੀਂ ਦੇਖ ਰਹੇ ਹੋ ਕਿਹੜਾ ਸ਼ੀਸ਼ਾ ਤੀ ਉਹ ਵੀ ਹਟਾਤਾ, ਤੇ ਆਲੇ ਦਾਲੇ ਹੋਰ ਵੀ ਤੁਸੀਂ ਇੱਧਰ ਪਿੱਛੇ ਵੀ ਦੇਖ ਰਹੇ ਹੋ ਕਿ ਸਾਰੇ ਕਿਤੇ ਜਿਹੜਾ ਹੈਗਾ ਬਦਲਾਵ ਕਰੇ ਜਾ ਰਹੇ ਨੇ ਬਾਈ ਦੀ ਉਰੇ ਸਮਾਧ ਦੇ ਉੱਪਰ। ਤੇ ਵੀਡੀਓ ਨਾਲ ਜੁੜੇ ਰਹੋ, ਦਿਖਾਉਂਦੇ ਆ ਕਿ ਆਖਰ ਕਿਹੜੇ ਕਿਹੜੇ ਬਦਲਾਵ ਹੋ ਰਹੇ ਨੇ।
ਤਾਂ ਬਾਈ ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਧਿਆਨ ਨਾਲ ਦਿਖਾਉਣਾ ਅਤੇ ਤੁਸੀਂ ਦੇਖਿਓ ਕਿ ਕੀ ਕੀ ਬਦਲਾਵ ਨੇ ਜਿਹੜੇ ਹੋ ਰਹੇ ਨੇ। ਇਸ ਵੀਡੀਓ ਦੇ ਵਿੱਚ ਆਪਾਂ ਸਾਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਇਹ ਸਟੈਚੂ ਦੇਖ ਲਓ ਤੁਸੀਂ ਬਾਈ ਵਾਲਾ। ਇੱਥੇ ਸ਼ੀਸ਼ਾ ਹੁੰਦਾ ਸੀ ਪਹਿਲਾਂ ਲੱਗਿਆ ਹੋਇਆ, ਸਾਰਿਆਂ ਨੇ ਦੇਖਿਆ, ਸਾਰੇ ਇੱਕ ਇੱਕ ਵਾਰੀ ਜ਼ਰੂਰ ਗਏ ਹੋਣਗੇ, ਹੈਨਾ। ਹਾਂ, ਹੁਣ ਉਹ ਸ਼ੀਸ਼ਾ ਜਿਹੜਾ ਉਤਾਰਤਾ ਅਤੇ ਕੰਮ ਦੇਖ ਰਹੇ ਹੋ ਕਿ ਮਿਸਤਰੀ ਨੇ ਜਿਹੜਾ ਕੰਮ ਕਰਿਆ, ਬਿਲਕੁਲ ਫਰੰਟ ਤੇ ਸਟੈਚੂ ਜਿਹੜਾ ਲੱਗਿਆ ਹੋਇਆ ਜਿੱਥੇ, ਹੈ ਨਾ, ਤੁਸੀਂ ਦੇਖ ਰਹੇ ਹੋ ਕਿ ਇੱਥੇ ਦੀ ਜਿਹੜੀ ਦਿੱਖ ਆ ਇਹ ਵੀ ਬਿਲਕੁਲ ਬਦਲ ਗਈ ਹੈ। ਇਹ ਤਾਂ ਅਧੂਰਾ ਕੰਮ ਹੈ, ਇਹ ਕੰਮ ਆਪਾਂ ਕਹਿ ਸਕਦੇ ਹਾਂ ਕਿ 10-20% ਕੰਮ ਹੋਇਆ ਅਜੇ। ਅਜੇ ਅਸਲੀ ਕੰਮ ਤਾਂ ਇਸ ਦਾ ਪਿਆ, ਜਿਹੜੀ ਅਸਲੀ ਲੁੱਕ ਹੈ ਨਿਕਲ ਕੇ ਸਾਹਮਣੇ ਆਉਣੀ ਹੈ, ਕਿਉਂਕਿ ਦੂਰੋਂ ਦੂਰੋਂ ਲੋਕ ਬਾਈ ਦੇ ਸਟੈਚੂ ਨੂੰ ਦੇਖਣ ਆਉਂਦੇ ਨੇ। ਆਹ ਦੇਖ ਰਹੇ ਹੋ ਤੁਸੀਂ ਟਾਹਲੀ, ਉਹੀ ਬਾਈ ਦੀ ਫੇਵਰੇਟ ਟਾਹਲੀ ਜਿਹੜੀ ਦਾ ਜ਼ਿਕਰ ਬਾਈ ਨੇ ਆਪਣੇ ਗੀਤ ਦੇ ਵਿੱਚ ਵੀ ਕਰਿਆ। ਪਹਿਲੀ ਦੱਸ ਗਿਆ ਸੀ ਬਾਈ ਕਿ ਇਸ ਟਾਹਲੀ ਥੱਲੇ ਸਿਵਾ ਵਲੂਗਾ ਜੱਟ ਦਾ, ਹੋਇਆ ਵੀ ਉਸੇ ਤਰ੍ਹਾਂ, ਪਰ ਹੋਣੀ ਨੂੰ ਕੌਣ ਟਾਲ ਸਕਦਾ। ਅਤੇ ਦੇਖ ਰਹੇ ਹੋ ਕਿ ਇਕੱਲਾ ਸਟੈਚੂ ਨਹੀਂ, ਸਟੈਚੂ ਦੇ ਆਸ-ਪਾਸ ਬਾਈ ਦੇ ਜਿਹੜੇ ਖੇਤ ਨੇ, ਖੇਤ ਦੇ ਵਿੱਚ ਜਿਹੜੀ ਇਹ ਜਗ੍ਹਾ ਛੱਡੀ ਹੋਈ ਹੈ, ਜਿੱਥੇ ਲੋਕ ਆਉਂਦੇ ਨੇ, ਬਾਈ ਦਾ ਸਟੈਚੂ ਦੇਖਦੇ ਨੇ, ਦੂਰੋਂ ਦੂਰੋਂ ਲੋਕ ਆਉਂਦੇ ਨੇ। ਪਤਾ ਨਹੀਂ ਕਿੰਨੇ ਸੌ ਕਿੰਨੇ ਹਜ਼ਾਰ ਕਿਲੋਮੀਟਰ ਤੋਂ ਕੋਈ ਚੱਲ ਕੇ ਆ ਜੇ ਉਰੇ, ਡੇਲੀ ਇੱਕ ਨਾ ਅੱਧਾ ਬੰਦਾ ਐਸਾ ਜ਼ਰੂਰ ਮਿਲਦਾ ਕਿਹੜਾ ਹਜ਼ਾਰਾਂ ਤੋਂ ਜਾਂ ਫਿਰ ਸੈਂਕੜੇ ਕਿਲੋਮੀਟਰ ਤੋਂ ਚੱਲ ਕੇ ਆਇਆ ਹੁੰਦਾ। ਇਹ ਬਿਲਕੁਲ ਦੇਖ ਰਹੇ ਹੋ ਕਿ ਇੱਟਾਂ ਉੱਟਾਂ ਸਾਰੀਆਂ ਆ ਗਈਆਂ, ਰੇਤਾ ਬਜਰੀ ਜੋ ਵੀ ਉਰੇ ਲੱਗਣਾ ਸਾਰਾ ਸਮਾਨ ਆ ਗਿਆ। ਬਸ ਹੁਣ ਸਿਰਫ ਕੰਮ ਰਹਿ ਗਿਆ ਇਕੱਲਾ। ਹੁਣ ਮਿਸਤਰੀ ਨੂੰ ਦੇਖਦੇ ਹਾਂ ਕਿ ਕਿੰਨੇ ਕੁ ਦਿਨ ਲੱਗਣਗੇ। ਅਤੇ ਬਿਲਕੁਲ ਕਹਿੰਦੇ ਨੇ ਕਿ ਇਸ ਦੀ ਜਿਹੜੀ ਲੁੱਕ ਨਿਕਲ ਕੇ ਸਾਹਮਣੇ ਆਊਗੀ, ਇੱਕ ਪਾਰਕ ਦੀ ਤਰ੍ਹਾਂ ਲੁੱਕ ਹੈ ਜਿਹੜੀ ਸਾਹਮਣੇ ਆਊਗੀ ਨਿਕਲ ਕੇ। ਇਸ ਦਾ ਬਾਹਰਲਾ ਦਾ ਕੰਮ ਹੈ ਜਿਹੜਾ ਬਾਹਰਲਾ ਤਾਂ ਪੂਰਾ ਹੋ ਗਿਆ, ਯਾਨੀ ਕਿ ਬਾਉਂਡਰੀ ਹੈ ਜਿਹੜੀ ਇਸ ਦੀ ਤਕਰੀਬਨ ਤਕਰੀਬਨ ਪੂਰੀ ਹੋ ਗਈ ਹੈ, ਅੰਦਰਲਾ ਕੰਮ ਰਹਿ ਗਿਆ। ਹੁਣ ਅੰਦਰ ਦੇਖਦੇ ਹਾਂ ਕਿ ਆਖਰ ਜਿਹੜਾ ਡਿਜ਼ਾਈਨ ਹੈ ਉਹ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ। ਅਤੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਲੋਕ ਪਹਿਲਾਂ ਤਾਂ ਐਤਵਾਰ ਨੂੰ ਆਉਂਦੇ ਸੀ, ਹੁਣ ਐਤਵਾਰ ਤੋਂ ਇਲਾਵਾ ਵੀ ਇੱਥੇ ਤੁਹਾਨੂੰ ਲੋਕ ਸੈਂਕੜੇ ਦੀ ਗਿਣਤੀ ਦੇ ਵਿੱਚ, ਕਈ ਵਾਰ ਤਾਂ ਉਰੇ ਹਜ਼ਾਰਾਂ ਲੋਕ ਹੁੰਦਾ ਹੈ ਜਿਹੜਾ ਬਾਈ ਦੀ ਸਮਾਧ ਦੇ ਉੱਪਰ ਆਉਂਦਾ ਡੇਲੀ। ਅਤੇ ਇੱਥੇ ਵੀ ਤੁਸੀਂ ਦੇਖ ਰਹੇ ਹੋ ਬਿਲਕੁਲ ਫਰੰਟ ਜਦੋਂ ਆਪਾਂ ਵੜਦੇ ਹਾਂ ਅੰਦਰ, ਇੱਥੇ ਵੀ ਦੇਖ ਲਓ ਤੁਸੀਂ ਮਾਈਆਂ ਬੈਠੀਆਂ ਨੇ। ਅਤੇ ਨਾਲ ਤੁਹਾਨੂੰ ਦਿਖਾ ਦਈਏ ਕਿ ਬਾਉਂਡਰੀ ਹੈ ਜਿਹੜੀ ਇਸ ਦੀ ਬਿਲਕੁਲ ਬਣ ਗਈ ਸਾਰੇ ਪਾਸਿਓਂ। ਹੁਣ ਇਹ ਦੇਖਣਾ ਹੋਊਗਾ ਕਿ ਜਿਹੜੀ ਬਾਉਂਡਰੀ ਹੈ ਕਿਸ ਤਰੀਕੇ ਨਾਲ ਕੀਤੀ ਜਾਂਦੀ ਹੈ। ਅਤੇ ਬਿਲਕੁਲ ਜਿਹੜਾ ਫਰੰਟ ਹੈ ਥੋੜਾ ਖਾਲੀ ਵੀ ਛੱਡਤਾ ਅੱਗੇ, ਕਿਉਂਕਿ ਇੱਥੇ ਪਾਰਕਿੰਗ ਹੋ ਜੂਗੀ, ਗੱਡੀਆਂ ਆਉਂਦੀਆਂ ਨੇ ਜਿਹੜੀਆਂ ਉਹ ਗੱਡੀਆਂ ਇੱਥੇ ਖੜ ਜਾ ਕਰਨਗੀਆਂ, ਕਿਉਂਕਿ ਨਹੀਂ ਤਾਂ ਆਪਾਂ ਦੇਖਦੇ ਹਾਂ ਕਿ ਆਮ ਜਿੱਥੇ ਭੀੜ ਹੁੰਦੀ ਹੈ ਉੱਥੇ ਪਾਰਕਿੰਗ ਦੀ ਬਹੁਤ ਦਿੱਕਤ ਆਉਂਦੀ ਹੈ। ਪਰ ਇੱਥੇ ਬਾਪੂ ਹੋਰਾਂ ਨੇ ਪਹਿਲਾਂ ਹੀ ਦੇਖਿਆ ਕਿ ਪਾਰਕਿੰਗ ਦੀ ਦਿੱਕਤ ਨਾ ਆਵੇ, ਆਸ-ਪਾਸ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਕਿਉਂਕਿ ਇਹ ਤਾਂ ਉਰੇ ਹੁਣ ਹੈਗੀ ਆ ਕਿ ਆਉਣ ਵਾਲੇ ਸਮੇਂ 'ਚ ਮੇਲੇ ਲੱਗਿਆ ਕਰਨਗੇ ਬਾਈ ਦੀ ਸਮਾਧ ਤੇ। ਇਹ ਤਾਂ ਹਲੇ ਇਕੱਠ ਹੈ ਜਿਹੜਾ ਘੱਟ ਹੁੰਦਾ, ਕਦੋਂ ਜਿਵੇਂ ਜਿਵੇਂ ਸਮਾਂ ਅੱਗੇ ਵਧੂਗਾ।
ਉਸ ਬੰਦੇ ਦੇ ਗਾਏ ਹੋਏ ਗੀਤਾਂ ਦੀ। ਜਦੋਂ ਆਪਣੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹਨਾਂ ਦੇ ਵੀ ਇਹ ਚੀਜ਼ਾਂ ਦਿਮਾਗ 'ਚ ਆਉਣਗੀਆਂ ਤਾਂ ਤਰਸਿਆ ਕਰਨਗੇ ਲੋਕ ਕਿ ਬਾਈ ਦੇ ਸਟੈਚੂ ਦੇ ਦਰਸ਼ਨ ਕਰਕੇ ਆਈਏ ਇੱਕ ਵਾਰੀ, ਕਿਉਂਕਿ ਕਹਿੰਦੇ ਨੇ ਕਿ ਜਿਉਂਦੇ ਜੀ ਉਸ ਝੋਟੇ ਨੂੰ ਕੋਈ ਨਹੀਂ ਸਮਝ ਸਕਿਆ।